ਕਿ ਇਹ ਜੋਤ ਨਸ਼ਾ ਫਿਰੋਦ ਮਾਰਨ ਨੂੰ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਇਨਸਟਰਕਸ਼ਨਸ ਤੇ ਉਹਦੀ ਲੜੀ ਵਿੱਚ ਅੱਜ ਪਟਿਆਲਾ ਜੇਲ ਨੂੰ ਚੈੱਕ ਕੀਤਾ ਗਿਆ ਤੇ ਨਾਬਾ ਜੇਲ ਨੂੰ ਵੀ ਚੈੱਕ ਕੀਤਾ ਗਿਆ ਸੋ ਹਜੇ ਸਾਰ ਜਾਰੀ ਹੈ ਆਫੀਸਰਸ ਅੰਦਰ ਨੇ ਸਾਡੀ ਫੋਰਸ ਵੀ ਅੰਦਰ ਹੈ ਬਟ ਕੁਝ ਜਗ੍ਹਾ ਜਿਹੜੀਆਂ ਸੀਗੀਆਂ ਜਿਵੇਂ ਕਿ ਜਿੱਥੇ ਹਾਰਡ ਐਂਡ ਕ੍ਰਾਈਮਨਲ ਰਹਿੰਦੇ ਨੇ ਉਹ ਜਗ੍ਹਾ ਮੈਂ ਆਪ ਜਾ ਕੇ ਚੈੱਕ ਕੀਤੀ ਆ ਉੱਥੇ ਜਾ ਕੇ ਸਰਚ ਵੀ ਹੋਈ ਹੈ ਸਾਰਾ ਚੈੱਕ ਕੀਤਾ ਤੇ ਜਿਵੇਂ ਰਿਕਵਰੀਜ਼ ਫਾਈਨਲ ਹੁੰਦੀਆਂ ਸਰਚ ਕੰਪਲੀਟ ਹੁੰਦੀ ਹੈ ਫਿਰ ਤੁਹਾਡੇ ਨਾਲ ਰਿਕਵਰੀਜ਼ ਵਾਲਾ ਤੇ ਐਫ ਆਈ ਆਰ ਵਾਲਾ ਮੈਂ ਸ਼ੇਅਰ ਕਰ ਦੂੰਗਾ ਬਟ ਆਈ ਮਸਟ ਕੰਪਲੀਮੈਂਟ ਕਿ ਜਿਹੜਾ ਜੇਲ ਦੇ ਅੰਦਰ ਅਸੀਂ ਚੈੱਕ ਕਰਕੇ ਆਏ ਆ ਜਿਹੜਾ এনवायरमेंट ਸੀਗਾ ਜਿਹੜੀ ਚੈਕਿੰਗ ਚ ਸਾਨੂੰ ਉਹਦੀ ਕੰਡੀਸ਼ਨ ਮਿਲੀ ਹੈ ਜੇਲ ਦੀ ਸੋ ਬਹੁਤ ਵਧੀਆ ਮੈਂ ਕੰਪਲੀਮੈਂਟ ਕਰੂੰਗਾ ਸੁਪਰਿੰਟੈਂਡ ਜੇਲ ਲੋਵੇ ਕਿ ਬੜੇ ਵਧੀਆ ਉਹਨਾਂ ਨੇ ਤਰੀਕੇ ਨਾਲ ਇਹਨੂੰ ਜੇਲ 'ਚ ਰੱਖਿਆ ਹੋਇਆ ਸਾਰੇ ਜਿਹੜੇ ਇੱਥੇ ਜੇਲ 'ਚ ਅੰਡਰ ਟ੍ਰਾਇਲ ਵੀ ਨੇ ਤੇ ਕਨਵਿਕਟ ਵੀ ਨੇ। ਅੱਛਾ ਕੁਝ ਮਿਲਿਆ ਕੁਝ ਹਜੇ ਸਹ ਚੱਲ ਰਹੀ ਇੱਕ ਵਾਰੀ ਸਹ ਚੰਪਲੀਟ ਹੁੰਦੀ ਹੈ ਫਿਰ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰ ਲੂੰਗਾ ਕਿ ਕੀ ਰਿਕਵਰੀ ਹੋਈ ਹੈ ਤੇ ਉਸ ਮੁਤਾਬਕ ਜੇ ਕੋਈ ਰਿਕਵਰੀ ਹੁੰਦੀ ਹੈ ਤੇ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਉਹ ਕਾਨੂੰਨੀ ਕਾਰਵਾਈ ਵੀ ਕਰਾਂ ਫੋਰਸ ਕਿੰਨੀ ਫੋਰਸ ਡਿਪਲੋਏ ਕੀਤੀ ਹੈ ਫੋਰਸ ਮੋਰ ਥੈਨ 200 ਬੰਦੇ ਆਪਣੇ ਡਿਪਲੋਏਡ ਸੀਗੇ ਤੇ ਨਾਲ ਜੀਓਜ਼ ਵੀ ਸੀ ਸੀਐਚਯੂਜ਼ ਵੀ ਸੀਗੇ ਸੋ ਸਾਰਾ ਇੱਕ ਪ੍ਰੈਸ ਨੋਟ ਦੇ ਤੌਰ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਿਆ ਜੀ ਪਟਿਆਲੇ ਚ ਜੀ ਨਾਬਾ ਪਟਿਆਲਾ ਤੇ ਨਾਬਾ ਦੋਨੋਂ ਚ ਜੀ ਤਾਂ ਜਿਸ ਤਰ੍ਹਾਂ ਕਿ ਅਕਸਰ ਵੀ ਮੋਬਾਈਲ ਮਿਲਣ ਦੇ ਸਾਹਮਣੇ ਆਉਂਦਾ ਹੈ ਤੇ ਕੁਝ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਕੋਈ ਹੁਣ ਨਕਲੀ ਹੈ ਕਿ ਘਟੋਏ ਜਿਹੜੇ ਮੋਬਾਈਲਸ ਦੀ ਵੀ ਰਿਕਵਰੀ ਹੁੰਦੀ ਹੈ ਉਹਦੇ ਬਾਰੇ ਟਾਈਮ ਟੂ ਟਾਈਮ ਜੇਲ ਡਿਪਾਰਟਮੈਂਟ ਵੱਲੋਂ ਵੀ ਸਾਨੂੰ ਇਨਫੋਰਮ ਕੀਤਾ ਜਾਂਦਾ ਉਹਦੇ ਚ ਅਸੀਂ ਵੀ ਇਨਵੈਸਟੀਗੇਟ ਕਰਦੇ ਹਾਂ ਇਨਵੈਸਟੀਗੇਟ ਕਰਕੇ ਪਿੱਛੇ ਜੀ ਇੱਕ ਜੇਲ ਡਿਪਾਰਟਮੈਂਟ ਦਾ ਬੰਦਾ ਵੀ ਉਹ ਤੇ ਨਾਮਿਨੇਟ ਹੋਇਆ ਸੀ ਕੁਝ ਪੈਸਕੋ ਦੇ ਬੰਦੇ ਜਿਹੜੇ ਐਡਹੌਕ ਤੇ ਰੱਖਿਓਏ ਸੀ ਉਹਨਾਂ ਦਾ ਵੀ ਰੋਲ ਹੋਇਆ ਸੀ ਸੋ ਉਹ ਸਾਨੂੰ ਜੇਲ ਡਿਪਾਰਟਮੈਂਟ ਵੱਲੋਂ ਪੂਰੀ ਕੋਆਪਰੇਸ਼ਨ ਮਿਲਦੀ ਹੈ ਸੁਪਰਡੈਂਟ ਜੇਲ ਜਿਹੜੇ ਅਸਿਸਟੈਂਟ ਸੁਪਰਡੈਂਟ ਜੇਲ ਹੈ ਇਹਨਾਂ ਨੇ ਬੜੇ ਜਿਵੇਂ ਮੈਂ ਪਹਿਲਾਂ ਕਿਹਾ ਸ਼ੁੱਡ ਕੰਪਲੀਮੈਂਟ ਕਿ ਬੜੇ ਸਟ੍ਰਿਕਟ ਸਿਕਿਉਰਿਟੀ ਮੀਜਰਜ਼ ਅੰਦਰ ਰੱਖਿਓਏ ਤਾਂ ਕਿ ਇਹੋ ਜਿਹਾ ਨਾ ਤਾਂ ਕੋਈ ਅੰਦਰ ਇਨਡਿਸਿਪਲਿਨ ਹੋਵੇ ਤੇ ਨਾ ਹੀ ਕੋਈ ਇਲੈਗਲ ਐਕਟੀਵਿਟੀ ਹੋਵੇ। ਜਿਸ ਤਰ੍ਹਾਂ ਅੰਦਰ ਨਸ਼ਾ ਵਗੈਰਾ ਕੋਈ ਮਿਲਦਾ ਹੈ ਤੇ ਪਹਿਲੇ ਪ੍ਰिजन ਐਕਟ ਦੇ ਤਹਾ ਹੱਥਾ ਦਰਜ ਹੁੰਦਾ ਸੀ ਤੇ ਹੁਣ ਕੋਈ ਸਖਤ ਕਾਰਵਾਈ ਕੀਤੀ ਜਾਂਦੀ ਹੈ ਕਿਉਂਕਿ ਨਸ਼ਾ ਵਿਰੋਧ ਦੇ ਤਰੀਕੇ ਚਲਾਈ ਜਾ ਰਹੀ ਮੈਂ। ਨਹੀਂ ਇੱਥੇ ਜਿਹੜੀ ਵੀ ਕੋਈ ਇਲੈਗਲ ਸਮਾਨ ਰਿਕਵਰ ਹੁੰਦਾ ਹੈ ਤੇ ਉਹਦੇ ਅੰਡਰ ਜਿਹੜੇ ਸੈਕਸ਼ਨ ਚ ਪਰਚਾ ਬਣਦਾ ਉਹੀ ਸੈਕਸ਼ਨ ਲੱਗਦਾ। ਨਾਲ ਇਨ ਐਡੀਸ਼ਨ ਪ੍ਰिजन ਐਕਟ ਲੱਗਦਾ। ਸੋ ਅਸੀਂ ਇਹ ਨਹੀਂ ਕਹਿ ਸਕਦੇ ਕਿ ਜੇ ਨਸ਼ਾ ਮਿਲੂਗਾ ਤੇ ਸਿਰਫ ਪ੍ਰिजन ਐਕਟ ਲੱਗੇਗਾ ਐਨਟੀਪੀਐਸ ਨਾਲ ਲੱਗਦਾ ਬਟ ਪ੍ਰिजन ਐਕਟ ਇਨ ਐਡੀਸ਼ਨ ਲੱਗਦਾ ਕਿਉਂਕਿ ਉਹ ਪ੍ਰिजन ਦੇ ਅੰਦਰ ਮਿਲਿਆ ਠੀਕ ਹੈ ਜੀ ਠੀਕ ਹੈ ਇਹ ਜੁੱਧ ਨਸ਼ਾ ਫਿਰੋਜ਼ ਮਾਰਕਸ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀਆਂ ਇਨਸਟਰਕਸ਼ਨਸ ਤੇ ਉਹਦੀ ਲੜੀ ਵਿੱਚ ਅੱਜ ਪਟਿਆਲਾ ਜੇਲ ਨੂੰ ਚੈੱਕ ਕੀਤਾ ਗਿਆ ਤੇ ਨਾਬਾ ਜੇਲ ਨੂੰ ਵੀ ਚੈੱਕ ਕੀਤਾ ਗਿਆ ਸੋ ਹਜੇ ਸਰ ਜਾਰੀ ਹੈ ਆਫੀਸਰਸ ਅੰਦਰ ਨੇ ਸਾਡੀ ਫੋਰਸ ਵੀ ਅੰਦਰ ਹੈ ਬਟ ਕੁਝ ਜਗ੍ਹਾ ਜਿਹੜੀਆਂ ਸੀਗੀਆਂ ਜਿਵੇਂ ਕਿ ਜਿੱਥੇ ਹਾਰਡ ਐਂਡ ਕ੍ਰਾਈਮਨਲ ਰਹਿੰਦੇ ਨੇ ਉਹ ਜਗ੍ਹਾ ਮੈਂ ਆਪ ਜਾ ਕੇ ਚੈੱਕ ਕੀਤੀ ਆ ਉੱਥੇ ਜਾ ਕੇ ਰਿਸਰਚ ਵੀ ਹੋਈ ਹੈ ਸਾਰਾ ਚੈੱਕ ਕੀਤਾ ਤੇ ਜਿਵੇਂ ਰਿਕਵਰੀਜ਼ ਫਾਈਨਲ ਹੁੰਦੀਆਂ ਸਰਚ ਕੰਪਲੀਟ ਹੁੰਦੀ ਹੈ ਫਿਰ ਤੁਹਾਡੇ ਨਾਲ ਰਿਕਵਰੀਜ਼ ਵਾਲਾ ਤੇ ਐਫ ਆਈ ਆਰ ਵਾਲਾ ਮੈਂ ਸ਼ੇਅਰ ਕਰ ਦੂੰਗਾ ਬਟ ਆ ਮਸਟ ਕੰਪਲੀਮੈਂਟ ਕਿ ਜਿਹੜਾ ਜੇਲ ਦੇ ਅੰਦਰ ਅਸੀਂ ਚੈੱਕ ਕਰਕੇ ਆਏ ਆ ਜਿਹੜਾ এনवायरमेंट ਸੀਗਾ ਜਿਹੜੀ ਚੈਕਿੰਗ ਚ ਸਾਨੂੰ ਉਹਦੀ ਕੰਡੀਸ਼ਨ ਮਿਲੀ ਹੈ ਜੇਲ ਦੀ ਸੋ ਬਹੁਤ ਵਧੀਆ ਮੈਂ ਕੰਪਲੀਮੈਂਟ ਕਰੂੰਗਾ ਸੁਪਰਡੈਂਟ ਜੇਲ੍ਹ ਲੋਵੇ ਕਿ ਬੜੇ ਵਧੀਆ ਉਹਨਾਂ ਨੇ ਤਰੀਕੇ ਨਾਲ ਇਹਨੂੰ ਜੇਲ੍ਹ 'ਚ ਰੱਖਿਆ ਹੋਇਆ ਸਾਰੇ ਜਿਹੜੇ ਇੱਥੇ ਜੇਲ੍ਹ 'ਚ ਅੰਟਰ ਟ੍ਰਾਇਲ ਵੀ ਨੇ ਤੇ ਕਨਵਿਕਟ ਵੀ ਨੇ। ਅੱਛਾ ਕੁਝ ਮਿਲਿਆ ਕੁਝ ਹਜੇ ਸਹ ਚੱਲ ਰਹੀ ਇੱਕ ਵਾਰੀ ਸਰਚ ਕੰਪਲੀਟ ਹੁੰਦੀ ਹੈ ਫਿਰ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰ ਲੂੰਗਾ ਕਿ ਕੀ ਰਿਕਵਰੀ ਹੋਈ ਹੈ ਤੇ ਉਸ ਮੁਤਾਬਕ ਜੇ ਕੋਈ ਰਿਕਵਰੀ ਹੁੰਦੀ ਹੈ ਤੇ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਉਹ ਕਾਨੂੰਨੀ ਕਾਰਵਾਈ ਵੀ ਕਰਾ ਫੋਰਸ ਕਿੰਨੀ ਫੋਰਸ ਅਪਲਾਈ ਕੀਤਾ ਗਿਆ ਫੋਰਸ ਮੋਰ ਦੈਨ 200 ਬੰਦੇ ਆਪਣੇ ਡਿਪਲੋਏਡ ਸੀਗੇ ਤੇ ਨਾਲ ਜੀਓਜ਼ ਵੀ ਸੀ ਸੀਐਚਓਜ਼ ਵੀ ਸੀਗੇ ਸੋ ਸਾਰਾ ਇੱਕ ਪ੍ਰੈਸ ਨੋਟ ਦੇ ਤੌਰ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਿਆ ਜੇ ਪਟਿਆਲੇ ਚ ਜਾਂ ਨਾਬਾ ਪਟਿਆਲਾ ਦੇ ਨਾਬਾ ਦੋਨੋਂ ਜੇਲ੍ਹ ਚ ਸੋ ਜਿਸ ਤਰ੍ਹਾਂ ਕਿ ਅਕਸਰ ਹੀ ਮੋਬਾਈਲ ਮਿਲੰਦੇ ਸਾਹਮਣੇ ਆਉਂਦਾ ਤੇ ਕੁਝ ਲੱਗਦਾ ਕਿ ਇਸ ਤਰ੍ਹਾਂ ਦੇ ਕੋਈ ਹੁਣ ਲੱਭ ਪਈ ਹੈ ਕਿ ਘਟ ਹੋਏ ਜਿਹੜੇ ਮੋਬਾਈਲਸ ਦੀ ਵੀ ਰਿਕਵਰੀ ਹੁੰਦੀ ਹੈ ਉਹਦੇ ਬਾਰੇ ਟਾਈਮ ਟੂ ਟਾਈਮ ਜੇਲ ਡਿਪਾਰਟਮੈਂਟ ਵੱਲੋਂ ਵੀ ਸਾਨੂੰ ਇਨਫੋਰਮ ਕੀਤਾ ਜਾਂਦਾ ਉਹਦੇ ਚ ਅਸੀਂ ਵੀ ਇਨਵੈਸਟੀਗੇਟ ਕਰਦੇ ਹਾਂ ਇਨਵੈਸਟੀਗੇਟ ਕਰਕੇ ਪਿੱਛੇ ਜੀ ਇੱਕ ਜੇਲ ਡਿਪਾਰਟਮੈਂਟ ਦਾ ਬੰਦਾ ਵੀ ਉਹਦੇ ਚ ਨਾਮਿਨੇਟ ਹੋਇਆ ਸੀ ਕੁਝ ਪੈਸਕੋ ਦੇ ਬੰਦੇ ਜਿਹੜੇ ਐਡ-ਹੌਕ ਤੇ ਰੱਖਿਓਏ ਸੀ ਉਹਨਾਂ ਦਾ ਵੀ ਰੋਲ ਹੋਇਆ ਸੀ ਸੋ ਉਹ ਸਾਨੂੰ ਜੇਲ ਡਿਪਾਰਟਮੈਂਟ ਵੱਲੋਂ ਪੂਰੀ ਕੋਆਪਰੇਸ਼ਨ ਮਿਲਦੀ ਹੈ ਸੁਪਰਿੰਟੈਂਡ ਜੇਲ ਜਿਹੜੇ ਅਸਿਸਟੈਂਟ ਸੁਪਰਿੰਟੈਂਡ ਜੇਲ ਹੈ ਇਹਨਾਂ ਨੇ ਬੜੇ ਜਿਵੇਂ ਮੈਂ ਪਹਿਲਾਂ ਕਿਹਾ ਸ਼ੁੱਡ ਕੰਪਲੀਮੈਂਟ ਕਿ ਬੜੇ ਸਟ੍ਰਿਕਟ ਸਿਕਿਉਰਿਟੀ ਮੀਜਰਜ਼ ਅੰਦਰ ਰੱਖਿਓਏ ਤਾਂ ਕਿ ਇਹੋ ਜਿਹਾ ਨਾ ਤਾਂ ਕੋਈ ਅੰਦਰ ਇਨਡਿਸਿਪਲਿਨ ਹੋਵੇ ਤੇ ਨਾ ਹੀ ਕੋਈ ਇਲੈਗਲ ਐਕਟੀਵਿਟੀ ਹੋਵੇ। ਜਿਸ ਤਰ੍ਹਾਂ ਅੰਦਰ ਨਕਸ਼ਾ ਵਗੈਰਾ ਕੋਈ ਮਿਲਦਾ ਹੈ ਤੇ ਪਹਿਲੇ ਪ੍ਰिजन ਐਕਟ ਦੇ ਤਹਾ ਹ ਅੱਧਾ ਦਰਜ ਹੁੰਦਾ ਸੀ ਤੇ ਹੁਣ ਕੋਈ ਸਖਤ ਕਾਰਵਾਈ ਕੀਤੀ ਗਈ ਕਿਉਂਕਿ ਨਸ਼ਾ ਵਿਰੋਧ ਦੇ ਕੇਰੀ ਚਲਾਈ ਜਾ ਰਹੀ ਮੈਂ। ਨਹੀਂ ਇੱਥੇ ਜਿਹੜੀ ਵੀ ਕੋਈ ਇਲੈਗਲ ਸਮਾਨ ਰਿਕਵਰ ਹੁੰਦਾ ਹੈ ਤੇ ਉਹਦੇ ਅੰਡਰ ਜਿਹੜੇ ਸੈਕਸ਼ਨ ਚ ਪਰਚਾ ਬਣਦਾ ਉਹੀ ਸੈਕਸ਼ਨ ਲੱਗਦਾ। ਨਾਲ ਇਨ ਐਡੀਸ਼ਨ ਪ੍ਰिजन ਐਕਟ ਲੱਗਦਾ। ਸੋ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਜੇ ਨਸ਼ਾ ਮਿਲੂਗਾ ਤੇ ਸਿਰਫ ਪ੍ਰिजन ਐਕਟ ਲੱਗੇਗਾ ਐਨਟੀਪੀਐਸ ਨਾਲ ਲੱਗਦਾ ਬਟ ਪ੍ਰिजन ਐਕਟ ਇਨ ਐਡੀਸ਼ਨ ਲੱਗਦਾ ਕਿਉਂਕਿ ਉਹ ਪ੍ਰिजन ਦੇ ਅੰਦਰ ਮਿਲ ਠੀਕ ਹੈ ਜੀ